ਤੇ ਤੁਹਾਨੂੰ ਆਪਾਂ ਇੱਕ ਟੌਪ ਦੀ ਝੋਟੀ ਦਿਖਾਉਣੇ ਆਂਗੇ ਤੋਰ ਕੇ, ਨਗੀਨਾ ਹੀ ਆ ਦੇਖੋ, ਬਿਊਟੀ ਵੀ ਬਹੁਤ ਹੈਗੀ। ਤੁਹਾਨੂੰ ਆਪਾਂ ਬਾਹਲੇ ਵੱਡੇ ਢਾਂਚੇ ਦੀ ਟੌਪ ਦੀ ਸਾਹੀਵਾਲ ਦਿਖਾਉਣੇ ਆ, ਚੰਗਾ ਦੁੱਧ ਤਿਆਰ ਆ। ਦੇਖੋ ਰੰਗ ਰੂਪ ਦੀ ਵੀ ਬਹੁਤ ਸੋਹਣੀ ਆ, ਨਰੋਈ ਬਹੁਤ ਆ, ਵੇਲ ਵੀ ਬਹੁਤ ਆ, ਕੱਦ ਵੀ ਚੰਗਾ ਗਾ। ਤੇ ਅਡਰ ਦੇਖੋ ਇਹਦਾ ਬਹੁਤ ਜ਼ਬਰਦਸਤ ਹੈਗਾ, ਕੱਦ ਕਾਠ ਇਹਦਾ ਵੀ ਬਹੁਤ ਆ, ਨਰੋਈ ਇਹ ਵੀ ਬਹੁਤ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ ਤੇ ਸੋਹਣੀ ਆ, ਬਾਡੀ ਬਣਤਰ ਦੀ ਪੂਰੀ ਚੰਗੀ ਸਮੀ ਪਲੀ ਆ। ਦੋਵੇਂ ਤਾਜ਼ੀਆਂ ਸੂਈਆਂ ਗਈਆਂ।
ਦੁੱਧ ਵੀਰੇ 27 ਕਿਲੋ ਕੰਡੇ ਦਾ ਪੂਰਾ ਕਰਮਾਈ ਆਪਣੇ ਪੇਜ ਤੇ ਵੀ ਚਵਾਈਆਂ ਪਈਆਂ ਹੋਈਆਂ ਇਹਦੀਆਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ ਅੱਜ ਆਪਾਂ ਪਹੁੰਚੇ ਆ ਪਸ਼ੂ ਮੰਡੀ ਜਗਰਾਉਂ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਆ ਤੇ ਹਰੇਕ ਮਹੀਨੇ ਦੀ ਇਹ 23 ਤਰੀਕ ਨੂੰ ਮੰਡੀ ਲੱਗਦੀ ਹੈਗੀ। ਅੱਜ 23 ਤਰੀਕ ਚੌਥਾ ਮਹੀਨਾ 2025। ਇਸ ਮੰਡੀ ਦੇ ਉੱਤੇ ਮੱਝਾਂ ਗਾਵਾਂ ਵੱਡੀ ਮਾਤਰਾ ਦੇ ਵਿੱਚ ਹੀ ਆਉਂਦੀਆਂ ਗੀਆਂ ਤੇ ਸਪੈਸ਼ਲ ਵੱਛੀਆਂ ਇਸ ਮੰਡੀ ਦੇ ਉੱਤੇ ਬਹੁਤ ਆਉਂਦੀਆਂ ਗੀਆਂ। ਤੇ ਸਪੈਸ਼ਲ ਵੱਛੀਆਂ ਦੀ ਵੀਡੀਓ ਆਪਣੇ ਚੈਨਲ ਦੇ ਉੱਤੇ ਪਾਈ ਵੀ, ਉਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਸੀਜ਼ਨ ਦੇ ਕਾਰਨ ਮੰਦਾ ਹਾਲ ਹੈਗਾ, ਕਿਉਂਕਿ ਪਸ਼ੂ ਬਹੁਤ ਘੱਟ ਆਏ ਹੈਗੇ। ਤੁਸੀਂ ਦੇਖ ਹੀ ਸਕਦੇ ਹੋ ਇੱਧਰ ਸ਼ੈੱਡਾਂ ਵਾਲੇ ਪਾਸੇ ਦਾ ਮਾਹੌਲ, ਤੰਬੂਆਂ ਵਾਲੇ ਪਾਸੇ ਦਾ ਮਾਹੌਲ, ਪਸ਼ੂ ਬਹੁਤ ਘੱਟ ਆਏ ਵੇ ਹੈਗੇ, ਖਾਲੀ ਪਿਆ ਸਾਰਾ। ਇਹ ਅੱਗੇ ਸਾਰਾ ਭਰਿਆ ਵਾ ਹੁੰਦਾ, ਉਧਰ ਵੀ ਸਾਰਾ ਖਾਲੀ ਪਿਆ ਹੈਗਾ। ਇਹ ਮੱਝਾਂ ਵਾਲਾ ਪਾਸਾ, ਵਿੱਚ ਕੁਛ ਗਾਈਆਂ ਵੀ ਹੈਗੀਆਂ ਗੀਆਂ। ਤੇ ਤੁਹਾਨੂੰ ਆਪਾਂ ਇੱਕ ਟੌਪ ਦੀ ਝੋਟੀ ਦਿਖਾਉਣੇ ਆਂਗੇ ਤੋਰ ਕੇ, ਨਗੀਨਾ ਹੀ ਆ ਦੇਖੋ, ਬਿਊਟੀ ਵੀ ਬਹੁਤ ਹੈਗੀ, ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ, ਥਣ ਲੇਵੇ ਦੀ ਪੂਰੀ ਜਾਣੀ ਸਾਫ਼ ਆ ਗਈ। ਤੇ ਆਪਾਂ ਬਾਈ ਤੋਂ ਡਿਟੇਲ ਪੁੱਛਦੇ ਆ ਇਹਦੀ, ਪਿੱਠ ਪੁੜੇ ਦੀ ਕੁਆਲਿਟੀ, ਥਣਾਂ ਦਾ ਸਾਈਜ਼, ਬੰਦ ਹਵਾਨੇ ਦੇ ਵਿੱਚ, ਫੇਸ ਦੀ ਕੁਆਲਿਟੀ ਦੇਖ ਸਕਦੇ ਆ ਇਹਦੀ।
ਤੋਰਦੇ ਤੋਰਦੇ ਓਏ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਚਰਨਪ੍ਰੀਤ ਵੀਰੇ, ਪਿੰਡ ਗਵਾਰਾ, ਜ਼ਿਲ੍ਹਾ ਵੀਰੇ ਮਲੇਰਕੋਟਲਾ।
ਜ਼ਿਲ੍ਹਾ? ਠੀਕ ਹੈ ਜੀ। ਤੇ ਬਾਈ ਆਪਣਾ ਵਪਾਰ ਦਾ ਕੰਮ ਹੀ ਆ?
ਹਾਂ ਵੀਰੇ, ਵਪਾਰ।
ਠੀਕ ਆ। ਤੇ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ ਹੁਣ, ਕੀ ਡਿਟੇਲ ਆ, ਕਿਹੜਾ ਸੂਆ ਸੂਈ ਵੀ ਹੈਗੀ?
ਵੀਰੇ ਦੂਜੇ ਸੂਏ ਆ ਇਹ, 18 ਕਿਲੋ ਦੁੱਧ ਆ।
18 ਕਿਲੋ ਤਿਆਰ ਆ?
ਹਾਂ ਵੀਰੇ, 18 ਕਿਲੋ ਤਿਆਰ।
ਠੀਕ ਆ।
ਇਹਨੂੰ ਵੀਰੇ 15 ਦਿਨ ਹੋ ਗਏ।
15 ਦਿਨ। ਬੱਚਾ ਕੀ ਆ?
ਬੱਚਾ ਵੀਰੇ ਕੱਟੀ ਆ ਨਾਲ ਨੂੰ।
ਕੱਟੀ ਆ ਨਾਲ ਆ ਬੱਚਾ ਦੋਸਤੋ, ਤੁਸੀਂ ਦੇਖ ਸਕਦੇ ਹੋ।
ਹਾਂ,
ਨਾਰਮਲ ਬਣਨੀ ਆ।
ਠੀਕ ਆ।
ਤੇ ਦੁੱਧ
ਕਿੰਨਾ ਦੁੱਧ ਪਾ ਦੂ?
ਵੀਰੇ 18 ਕਿਲੋ ਤਿਆਰ ਆ, ਘਰੇ ਤਿਆਰ ਆ ਪੂਰਾ।
ਠੀਕ ਆ। 15 ਦਿਨ ਹੋ ਗਏ।
ਪੀਕ ਤੇ ਆ ਕਿ ਵੱਧ ਸਕਦੀ ਆ ਹੋਰ?
ਹੈ ਵੀਰੇ?
ਪੀਕ ਤੇ ਆ ਜਮਾ 18 ਕਿ ਵਧੂਗੀ ਹੋਰ?
ਹਾਂ ਵੀਰੇ, ਪੀਕ ਤੇ।
ਜਮਾ ਪੀਕ ਤੇ ਆ।
ਠੀਕ ਆ।
ਠੀਕ ਆ, ਵੀ ਇੰਨਾ ਜਾਣੀ ਆਪਾਂ ਚਵਾ ਦਾਂਗੇ?
ਹਾਂ, ਇਹਨਾਂ ਚਵਾ ਦਾਂਗੇ।
ਠੀਕ ਆ।
ਹਾਂ, ਇਸ ਵਾਰ।
ਠੀਕ ਆ। ਕਿਵੇਂ ਆਉ, ਸਾਫ ਸੁਥਰੀ ਆ ਚੋਣ ਚਵਾਈ?
ਬਿਲਕੁਲ ਸਾਫ ਸੁਥਰੀ ਆ, ਦੇਖ ਲੈ ਚਾਹੇ ਪੂਰੀ ਐਨ ਸਿਸਟਮ
ਓਕੇ ਆ ਜਮਾ।
ਠੀਕ ਆ ਹਨਾ, ਐਨ ਪੂਰੀ ਪਿਓਰ ਆ
ਠੀਕ ਆ,
ਖਾਣ ਤੋਂ ਓਕੇ ਆ ਜਮਾ।
ਵੀਰੇ, ਬਰੀਕੀਆਂ ਹੀ ਬਹੁਤ ਨੇ।
ਠੀਕ ਆ। ਲਓ ਵੀ ਦੋਸਤੋ, ਆਹ ਝੋਟੀ ਆ ਜਿਹੜੀ ਬਾਈ ਦੁਬਾਰੇ ਤੋਰ ਕੇ ਦਿਖਾ ਰਹੇ ਹੈਗੇ। ਤੁਰਦੀ ਨੂੰ ਕਿਹੜਾ ਦੁਬਾਰੇ ਫੇਰ ਤੁਸੀਂ ਚੈੱਕ ਕਰ ਲਿਓ,
ਤੇ ਕੁਆਲਿਟੀ ਬਹੁਤ ਚੰਗੀ ਆ। ਖਾਣਾ ਵਾਨਾ ਦੇਖੋ, ਉੱਪਰ ਤੋਂ ਦੇਖੋ,
ਇੱਕ ਵਾਰੀ ਜੱਜਮੈਂਟ ਫੇਰ ਕਰ ਲਿਓ ਤੁਰਦੀ ਤੋਂ।
ਆ ਇਹਦਾ ਬੱਚਾ ਵਾ
ਆਹ ਬੱਚਾ, ਆਹ ਬੱਚਾ ਇਹਦਾ ਦੋਸਤੋ ਦੇਖ ਸਕਦੇ ਹੋ ਤੁਸੀਂ, ਕੱਟੀ ਹੈਗੀ।
ਬਾਕੀ ਡਿਟੇਲ ਲੈ ਕੇ ਦਿੰਦੇ ਆ ਬਾਈ ਉਹ।
ਦੋਸਤੋ ਆਹ ਝੋਟੀ ਦੂਜੇ ਨੰਬਰ ਵਾਲੀ ਆ, ਇਹਨੂੰ ਵੀ ਚੈੱਕ ਕਰ ਲਓ। ਡਿਟੇਲ ਆਪਾਂ ਫਿਰ ਇਕੱਠੀਆਂ ਦੀ ਪੁੱਛ ਲਾਂਗੇ। ਕੁਆਲਿਟੀ ਇਹਦੀ ਵੀ ਚੰਗੀ ਆ, ਸਿੰਗ ਸੁੰਗ ਬਹੁਤ ਸੋਹਣੇ ਆ, ਬਾਡੀ ਬਾਂਦਰ ਦੇ ਵੀ ਚੰਗੀ ਆ, ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਆਰਡਰ ਕੁਆਲਿਟੀ ਇਹਦੀ ਵੀ ਚੰਗੀ ਹੈਗੀ, ਚੰਗੇ ਥਾਣ ਆ ਗਏ।
ਉਹ ਤਾਂ 13 ਤੋਂ ਆਹ ਇਹਦਾ ਬੱਚਾ
ਬੈਕ ਸਾਈਡ ਤੋਂ ਦੇਖ ਸਕਦੇ ਹੋ, ਬੱਚਾ ਇਹਦਾ ਵੀ ਮੂਹਰੇ ਬੈਠਾ ਗਾ, ਇਹਦੀ ਆਪਾਂ ਡਿਟੇਲ ਪੁੱਛ ਲੈਂਦੇ ਆ।
ਆਰਡਰ ਪੂਰੇ ਦਾ ਵੀ ਦੇਖਦਾ ਬਾਈ।
ਇਸ ਤੋਂ ਬਾਅਦ ਵਿਚਾਲੇ ਵਾਲੀ ਵੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆਗੇ। ਤਿੰਨ ਝੋਟੀਆਂ ਬਾਈ ਕੋਲੇ ਚੰਗੀਆਂ, ਤਿੰਨੇ ਹੀ ਤੋਰ ਕੇ ਦਿਖਾ ਦਿੰਦੇ ਆ, ਡਿਟੇਲ ਬਾਅਦ ਚ ਪੁੱਛ ਲਾਂਗੇ।
ਤੇ ਇਹਦੀ ਕੁਆਲਿਟੀ ਬਹੁਤ ਵਧੀਆ।
ਪਹਿਲੇ ਵਾਲੀ ਡਿਟੇਲ ਆਪਾਂ ਲੈਤੀ ਆ, ਇਕੱਲਾ ਮੁੱਲ ਰਹਿ ਗਿਆ ਪੁੱਛਣ ਵਾਲਾ, ਉਹ ਆਪਾਂ ਪੁੱਛ ਲਾਂਗੇ, ਬਾਅਦ ਚ ਇਹ ਪੁੱਛਾਂਗੇ।
ਮੁੱਲ ਰਹਿ ਗਿਆ, ਪੁੱਛਾਂਗੇ ਆਪਾਂ 18
ਇਹ ਵੀ ਸੋਹਣੀ ਹੈਗੀ, ਸਿੰਗਾਂ ਦੀ ਕੁੰਡੀ ਆ, ਸੰਭੀ ਪਲੀ ਚੰਗੀ ਆ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ, ਬਾਡੀ ਬਾਂਦਰ ਦੀ ਵੀ ਚੰਗੀ ਆ। ਸਿੰਗ ਦੇਖ ਸਕਦੇ ਹੋ, ਬਾਡੀ ਬਾਂਦਰ ਇਹਦੀ ਤੇ ਆਰਡਰ ਇਹਦਾ ਵੀ ਚੰਗਾ ਗਾ। ਮੋਟੇ ਥਾਣ ਆਗੇ।
ਮੱਝਾਂ ਦੀ ਕੁਆਲਿਟੀ ਬਹੁਤ
ਬੈਕ ਸਾਈਡ ਤੋਂ ਦੇਖ ਸਕਦੇ ਹੋ, ਇਹ ਤਾਂ ਬਿਲਕੁਲ ਤਾਜ਼ੀ ਸੂਈ ਲੱਗਦੀ ਹੈਗੀ।
ਤੇ
ਥਾਣ ਦੇਖ ਸਕਦੇ ਹੋ, ਦੁਬਾਰੇ ਦੇਖ ਸਕਦੇ ਪਿੱਠ ਪੁੜੇ ਤੋਂ, ਕੱਦ ਕਾਠ ਦਰਮਿਆਨੇ ਦੇ ਵਿੱਚ ਆ ਇਹ। ਤੇ ਡਿਟੇਲ ਆਪਾਂ ਪੁੱਛ ਲੈਂਦੇ ਆ ਬਾਈ ਤੋਂ।
ਇਹਦਾ ਵੀ ਆ ਬੱਚਾ ਆਇਆ ਬੱਚਾ ਪਹਿਲੀ ਦਾ ਬੱਚਾ
ਬੱਚਾ ਦਾ ਇਹ ਆ, ਦੇਖ ਸਕਦੇ ਹੋ ਤੁਸੀਂ, ਤਾਜ਼ੀ ਸੂਈ ਆ ਬਿਲਕੁਲ। ਐਸ ਦਾ ਬੱਚਾ ਇਹ ਹੈਗਾ। ਬਾਈ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਤੋਰੀ ਸੀ ਨਾ, ਉਹਦਾ ਰੇਟ ਰਹਿ ਗਿਆ ਸੀਗਾ, ਇਹਦਾ ਕਿੰਨਾ ਰੇਟ ਹੈਗਾ
ਵੀਰੇ ਇਹਦਾ 2.50, 2.5 ਲੱਖ।
ਤੇ ਕਿੰਨੇ ਹੀ ਦੇਣੀ ਆ?
2.5 ਲੱਖ ਰੁਪਏ ਰੇਟ
ਇਹ ਵੀਰੇ 2.20 ਤੱਕ ਲਾਸਟ ਹੋ ਜੂਗਾ।
2.20 ਤੇ ਹੀ ਲਾਸਟ ਆ। ਠੀਕ ਆ,
18 ਕਿਲੋ ਦੁੱਧ ਵੀਰੇ, ਬਾਕੀ ਬਰੀਕੀਆਂ ਇਹਦੀਆਂ ਬਹੁਤ ਨੇ।
ਠੀਕ ਆ। ਝੋਟੀ ਚੰਗੀ ਆ ਨਾ, ਨਾੜਾ ਨੂੜਾ ਬਹੁਤ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਤੇ ਜਿਹੜੀ ਆਪਾਂ ਇਹ ਤੋਰੀ ਸੀ ਪਰਲੇ ਨੰਬਰ ਤੇ, ਦੂਜੇ ਨੰਬਰ ਤੇ
ਆ ਪਰਲੇ ਦੂਜੇ ਨੰਬਰ ਤੇ
ਇਹ ਵੀਰੇ 1.70 ਦੀ ਹਾਂ।
1.70, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹ ਵੀਰੇ ਹਾਂ, ਇਹਨੂੰ 4 ਕੁ ਦਿਨ ਹੋ ਗਏ ਯਾਰ, ਇਹਨੂੰ 5 ਕੁ ਦਿਨ ਹੋ ਗਏ, 4-5, 4-5 ਦਿਨ।
ਕਿੰਨਾ ਬੌਲਾ ਹੋਊਗਾ? ਬੌਲਾ ਕਿੰਨਾ ਹੋਊਗਾ?
ਪਰ ਇਹਦਾ ਹੋਊਗਾ ਬੋਲਾ ਮੇਰੇ ਹਿਸਾਬ ਨਾਲ 10-12 ਬਾਕੀ ਵੀਰੇ ਨਹੀਂ ਕੱਢਿਆ ਮੈਂ ਤੈਨੂੰ।
ਠੀਕ ਆ, ਯਾਨੀ 10 ਲੀਟਰ ਲਾ ਲਈ ਆਪਾਂ।
ਠੀਕ ਆ। ਉਹ ਕਪੈਸਿਟੀ ਕਿੰਨੀ ਹੈ ਜੀ ਦੁੱਧ ਦੀ?
ਹੈ ਇਹ ਚਲੀ ਜਾਊਗੀ ਯਾਰ 16 ਤੱਕ ਚਲੀ ਜਾਊ, 16 15 16 ਤੱਕ ਚਲੀ ਜਾਊ।
ਕਿੰਨਾ ਦੁੱਧ ਦੇ ਸਕਦੀ ਆ? 15-16 ਦੇ ਦੂਗੀ। ਠੀਕ ਆ। ਤੇ ਬੱਚਾ ਕੀ ਆ?
ਦੂਜੇ ਸੂਏ ਆ ਵੀਰੇ, ਕੱਟਾ ਵੀਰੇ।
ਬੱਚਾ ਕੱਟਾ ਗਾ।
ਕੱਟਾ ਇਹਦੇ ਮਗਰ।
ਠੀਕ ਆ। ਮੁੱਲ ਇਹਦਾ
ਇਹਦਾ ਮੁੱਲ?
ਇਹਦਾ ਮੁੱਲ ਵੀਰੇ 1.5 ਆ।
1.5।
ਇਹਦਾ 1.5 ਆ।
ਇਹ ਕਿੰਨੇ ਹੀ ਦੇਣੀ ਆ?
ਇਹ 1.5 ਤੱਕ, 1.20 ਕੁ ਤੱਕ ਦੇ ਦਾਂਗੇ।
ਇਹ ਵੀ 1.20 ਦੀ ਹੋ ਜੂਗੀ।
20 ਬੂਦਾ ਹੀ। ਠੀਕ ਆ। ਸੂਆ ਕਿਹੜਾ ਸੀ ਇਹਦਾ?
ਇਹਦਾ ਵੀਰੇ ਸੂਆ ਦੂਜਾ ਹੀ ਆ।
ਦੂਜਾ ਸੂਆ ਸੂਈ ਵੀ ਆ।
ਠੀਕ ਆ।
ਠੀਕ ਆ। ਤੇ ਜਿਹੜੀ ਇਹ ਤੀਜੇ ਨੰਬਰ ਤੇ ਦਿਖਾਈ ਸੀ,
ਤੇ ਜਿਹੜੀ ਤੀਜੇ ਨੰਬਰ ਵਾਲੀ ਆ,
ਵੀਰੇ 1.70 ਆ।
170 ਮੁੱਲ ਆ।
ਹਾਂ ਇਹ ਵੀਰੇ 1.5 ਤੱਕ ਹੋ ਜਾਊਗੀ।
ਇਹ ਕਿੰਨੇ ਦੀ ਹੋ ਜੂਗੀ? ਅੱਛਾ, 1.5 ਤਾਂ ਹੀ ਇਹ ਹੋ ਜੂਗੀ।
ਇਹ ਰਾਤ ਦੇ ਸੂਈ ਆ।
ਇਹ ਰਾਤ ਇਹਦਾ ਬੱਚਾ,
ਇਹ ਰਾਤ ਦੇ ਸੂਈ ਆ। ਇਹਦਾ ਬੱਚਾ ਵੀਰੇ ਕੱਟਾ ਆ।
ਕੱਟਾ ਹੈਗਾ।
ਇਹਦਾ ਕੱਟਾ। ਠੀਕ ਆ।
ਠੀਕ ਆ। ਤੇ ਇਹਦੀ ਦੁੱਧ ਦੀ ਕਪੈਸਿਟੀ
ਵੀਰੇ ਇਹਦੇ ਰਾਤ ਦਾ ਸੂਈ ਆ।
ਨਹੀਂ, ਕਪੈਸਿਟੀ ਕਿੰਨੀ, ਕਿੰਨਾ ਦੁੱਧ ਦੇ ਦੂ?
ਹਾਂ, ਉਹ ਪਹਿਲਾਂ ਵਾਲੀ ਕਪੈਸਿਟੀ ਹੈ ਇਹਦੀ। ਪਹਿਲੇ ਸੂਏ ਇਹਦਾ ਹੈਗਾ ਸੀ 15 ਕਿਲੋ ਜੀ।
15 ਕਿਲੋ ਪਹਿਲਾਂ ਸੀਗਾ।
15 ਦੇ ਦੂਗੀ। ਠੀਕ ਆ, 15 ਦੇ ਦੂਗੀ ਜਾਣੀ।
ਠੀਕ ਆ।
ਠੀਕ ਆ।
ਤੇ ਡੇਢ ਇਹਦਾ, ਡੇਢ ਇਹਦੀ ਹੋ ਜੂ, 2.20 ਦੀ ਉਹ ਹੋ ਜੂਗੀ ਤੇ 1.20 ਦੀ ਆ ਹੋ ਜੂਗੀ।
30 ਤੱਕ ਆ 20 30।
ਠੀਕ। ਤੇ
ਐਡਰੈਸ ਤੇ ਨੰਬਰ ਬੋਲ ਦੀ।
ਨਹੀਂ ਯਾਰ, ਆਹੀ ਮਾਨਤਾ ਨਹੀਂ ਆ ਬਸ।
ਐਂਡੀ ਆ ਬਸ, ਇਹ ਐਡਰੈਸ ਬੋਲ ਦਿਓ ਆਪਣਾ।
ਵੀਰੇ ਗਵਾਰਾ ਪਿੰਡ ਆ, ਮਲੇਰਕੋਟਲਾ ਜ਼ਿਲ੍ਹਾ ਹੈ, ਮਲੇਰਕੋਟਲੇ ਲਾਗੇ ਹੀ ਆ, 20 ਕਿਲੋਮੀਟਰ ਤੋਂ।
ਠੀਕ ਆ। ਹਾਂ, ਨਾਲ ਹੀ ਆਣਾ।
9915520862 ਨੰਬਰ ਆ ਵੀਰੇ।
ਨਾਮ ਕੀ ਆਪਣਾ?
ਚਰਨਪ੍ਰੀਤ ਵੀਰੇ।
ਚਰਨਪ੍ਰੀਤ।
ਨੰਬਰ ਦੁਬਾਰੇ ਬੋਲ ਦੀ।
9915520862 ਭਰਾ।
ਠੀਕ ਆ ਜੀ, ਧੰਨਵਾਦ।
ਠੀਕ ਆ ਬਾਈ, ਧੰਨਵਾਦ।
ਲਓ ਜੀ ਦੋਸਤੋ, ਤਿੰਨਾਂ ਦੀ ਆਪਾਂ ਤੁਹਾਨੂੰ ਡਿਟੇਲ ਲੈਤੀ ਹੈ ਝੋਟੀਆਂ ਦੀ, ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ।
ਤਿੰਨਾਂ ਦੀ ਡਿਟੇਲ ਲੈ ਕੇ ਦੇਤੀ।
ਡਿਟੇਲ ਤੁਹਾਨੂੰ ਆਪਾਂ ਸਾਰਿਆਂ ਦੀ ਲੈਤੀ ਹੈਗੀ, ਕਿਉਂਕਿ ਜ਼ਿਆਦਾ ਆਪਾਂ ਬਾਹਰ ਨੂੰ ਤੋਰ ਕੇ ਬਹਿ ਤੁਹਾਨੂੰ ਦਿਖਾ ਦਈਆਂ, ਪਰ ਜ਼ਿਆਦਾ ਨਹੀਂ ਆਪਾਂ ਆਸੇ-ਪਾਸੇ ਫੋਨ ਕਰਿਆ ਕਿਉਂਕਿ ਧੁੱਪ ਬਹੁਤ ਆ ਗਈ। ਧੰਨਵਾਦ ਜੀ। ਨੂੰ ਆਪਾਂ ਬਾਹਲੇ ਵੱਡੇ ਢਾਂਚੇ ਦੀ ਟੌਪ ਦੀ ਸਾਹੀਵਾਲ ਦਿਖਾਉਂਦੇ ਆ। ਚੰਗਾ ਦੁੱਧ ਤਿਆਰ ਆ। ਦੇਖੋ ਰੰਗ ਰੂਪ ਦੀ ਵੀ ਬਹੁਤ ਸੋਹਣੀ ਆ, ਨਰੋਈ ਬਹੁਤ ਆ, ਵੇਲ ਵੀ ਬਹੁਤ ਆ, ਕੱਦ ਵੀ ਚੰਗਾ ਗਾ। ਤੇ ਆਰਡਰ ਦੇਖੋ ਇਹਦਾ ਬਹੁਤ ਜ਼ਬਰਦਸਤ ਹੈਗਾ। ਰੰਗ ਰੂਪ ਬਹੁਤ ਜ਼ਿਆਦਾ ਸੋਹਣਾ ਹੈਗਾ, ਚੰਗੀ ਸੰਭੀ ਬਲੀ ਆ, ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ। ਤੇ ਬਾਕੀ ਆਰਡਰ ਦੇਖ ਸਕਦੇ ਆ ਇਹਦਾ, ਆਰਡਰ ਵੀ ਬਹੁਤ ਵੱਡਾ ਹੈਗਾ। ਥਣ ਬਹੁਤ ਸੋਹਣੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆਗੇ, ਬਹੁਤ ਚੰਗੇ। ਤੇ ਸਪੇਸ ਵੀ ਬਹੁਤ ਜ਼ਿਆਦਾ ਹੈਗੀ, ਮਤਲਬ ਕਿ ਬਹੁਤ ਚੰਗੀ ਵਹਿੜ ਹੈਗੀ। ਗਾਂ ਸਮਝ ਲਓ, ਵਹਿੜ ਸਮਝ ਲਓ, ਸਾਹੀਵਾਲ ਪਿਓਰ ਦੇ ਵਿੱਚ ਹੈਗੀ। ਬਾਕੀ ਤੁਸੀਂ ਜੱਜਮੈਂਟ ਲਾਉਣੀ ਆ। ਆਰਡਰ ਦੇਖੋ ਇਹਦਾ, ਇੱਕੋ ਜਿਹਾ ਥਣ ਆ ਜਮਾ। ਸਪੇਸ ਪਾਸੇ ਤੋਂ ਵੀ ਬਹੁਤ ਆ ਤੇ ਬੈਕ ਸਾਈਡ ਤੋਂ ਵੀ ਬਹੁਤ ਆ ਗਈ। ਤੇ ਲੇਵਾ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਤਿਆਰ ਆ। ਤੇ ਇੱਕ ਗਾਂ ਬਾਈ ਹੋਰ ਲੈ ਕੇ ਆਇਆ ਹੈਗਾ, ਡਿਟੇਲ ਆਪਾਂ ਦੋਵਾਂ ਦੀ ਇਕੱਠੀਆਂ ਦੀ ਵੀ ਪੁੱਛ ਲਾਂਗੇ। ਬੰਦ ਚੈੱਕ ਕਰ ਲਓ ਕਿਰਾਂ ਸਮਾਰ ਕੇ ਤਸੱਲੀ ਕਰ ਲਓ ਤੁਸੀਂ ਸਾਹੀਵਾਲ ਦੀ। ਤੇ ਇੱਕ ਬਾਈ ਇੱਧਰ HF ਦੇ ਵਿੱਚ ਲੈ ਕੇ ਆਇਆ, ਇਹ ਵੀ ਬਹੁਤ ਵੱਡੇ ਢਾਂਚੇ ਦੀ ਹੈ। ਸਿੰਗ ਜ਼ਰੂਰ ਥੋੜੇ ਜਿਹੇ ਹੈਗੇ ਹੈਗੇ, ਕੱਦ ਕਾਠ ਇਹਦਾ ਵੀ ਬਹੁਤ ਆ, ਨਰੋਈ ਇਹ ਵੀ ਬਹੁਤ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ ਤੇ ਸੋਹਣੀ ਆ ਬਾਡੀ ਬਣਤਰ ਦੀ, ਪੂਰੀ ਚੰਗੀ ਸਮੀ ਪਲੀ ਆ। ਦੋਵੇਂ ਤਾਜ਼ੀਆਂ ਸੂਈਆਂ ਗਈਆਂ। ਤੇ ਆਰਡਰ ਇਹਦਾ ਵੀ ਚੰਗਾ ਗਾ, ਥਾਣ ਇਹਦੇ ਵੀ ਬਹੁਤ ਚੰਗੇ ਹੈਗੇ।
ਥਣ ਦੇਖੋ, ਸਪੇਸ ਬਹੁਤ ਆ ਮੂਹਰਲੇ ਪਾਸਿਆਂ ਤੋਂ ਵੀ ਤੇ ਬੈਕ ਸਾਈਡ ਤੋਂ ਵੀ। ਬਾਕੀ ਮੇਨ ਗੱਲ ਬਾਡੀ ਬਣਤਰ ਚੰਗੀ ਆ ਤੇ ਥਣ ਬਾਹਲੇ ਜ਼ਿਆਦਾ ਚੰਗੇ ਆ ਇਹ।
ਤੇ ਖੀਰੀ ਆ, ਦੰਦਾਂ ਚੈੱਕ ਕਰ ਲਓ।
ਖੀਰੀ ਆ
ਖੀਰੀ ਆ ਵੀਰੇ।
ਤੇ ਥਣ ਬਹੁਤ ਜ਼ਿਆਦਾ ਚੰਗੇ ਆ। ਤੇ ਜੱਜਮੈਂਟ ਇਹਦੀ ਵੀ ਕਰ ਲਿਓ ਤੁਸੀਂ, ਵੱਡੇ ਢਾਂਚੇ ਦੀ ਹੈ ਇਹ ਵੀ ਤੇ ਚੰਗੀ ਆ, ਪੂਰੀ ਸਾਫ ਸੁਥਰੀ ਆ ਤੇ ਦੋਵੇਂ ਨਰੋਈਆਂ ਪੂਰੀਆਂ, ਖੁੱਲੇ ਡੁੱਲੇ ਢਾਂਚੇ ਦੀਆਂ, ਚੰਗੀਆਂ ਸਵੀਆਂ ਬਲੀਆਂ, ਥਣ ਲੇਵੇ ਦੀਆਂ ਸਾਫ ਆ। ਬਾਕੀ ਥਣ ਵੀ ਬਹੁਤ ਚੰਗੇ ਆ ਦੋਵਾਂ ਦੇ। ਡਿਟੇਲ ਆਪਾਂ ਦੋਵਾਂ ਦੀ ਇਕੱਠੀਆਂ ਦੀ ਲੈ ਲਾਂਗੇ। ਬਾਈ ਦਾ ਵਪਾਰ ਦਾ ਕੰਮ ਹੈਗਾ ਤੇ ਬਾਹਰ ਵੀ ਪਸ਼ੂ ਭੇਜਦਾ ਵਾ। ਤੇ ਆਪਾਂ ਗੱਲਬਾਤ ਕਰਾਉਣੇ ਆ ਬਾਈ ਨਾਲ ਤੇ ਡਿਟੇਲ ਲੈਣੀ ਆ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ ਤੇ ਡਿਟੇਲ ਲੈਣੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਆ ਤੁਹਾਡਾ ਜੀ।
ਤੇ ਬਾਈ ਨਾਂ ਤੇ ਐਡਰੈਸ ਦੱਸ ਦਿਓ।
ਨਾਂ ਜੀ ਮੇਰਾ ਲੱਕੀ ਆ ਜੀ, ਪਿੰਡ ਪੱਖੋਵਾਲਾ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਦੇ ਨੇੜੇ ਆ ਜੀ ਆਪਣਾ ਪਿੰਡ।
ਹਾਂਜੀ,
ਠੀਕ ਆ ਬਾਈ,
ਠੀਕ ਹੈ ਜੀ। ਤੇ ਬਾਈ ਵਪਾਰ ਦਾ ਕੰਮ ਹੀ ਆ ਨਾ?
ਹਾਂਜੀ ਵੀਰੇ, ਵਪਾਰ ਦਾ ਕੰਮ ਹੈ ਜੀ ਆਪਣਾ।
ਠੀਕ ਆ ਬਾਈ।
ਠੀਕ ਹੈ ਜੀ। ਤੇ ਇੱਥੇ ਆਪਾਂ ਬਾਈ ਦੋ ਗਾਵਾਂ ਲੈ ਕੇ ਆਏ ਆ।
ਵੀਰੇ ਤਿੰਨ ਗਾਈਆਂ ਲੈ ਕੇ ਇੱਕ ਸੇਲ ਹੋ ਗਈ, ਦੋ ਖੜੀਆਂ।
ਇੱਕ ਸੇਲ ਹੋ ਗਈ, ਦੋ ਰਹਿ ਗਈਆਂ।
ਠੀਕ ਹੈ, ਦੋ ਰਹਿ ਗਈਆਂ ਜਿਹੜੀਆਂ ਤੋਰ ਕੇ ਦਿਖਾਈਆਂ ਹਨਾ।
ਹਾਂਜੀ ਵੀਰੇ।
ਠੀਕ ਹੈ। ਤੇ ਆਪਾਂ ਬਾਈ ਸਾਹੀਵਾਲ ਤੋਂ ਸ਼ੁਰੂ ਕਰ ਲਈਏ ਪਹਿਲਾਂ।
ਹਾਂਜੀ ਵੀਰੇ।
ਤੇ ਕੀ ਡਿਟੇਲ ਹੈਗੀ ਇਹਦੀ?
ਸਾਹੀਵਾਲ ਦਾ ਵੀਰੇ ਜਿਹੜਾ ਠੰਡਾ ਦੁੱਧ ਆ ਪੂਰਾ ਕੰਡੇ ਦੇ ਚੋ ਕੇ ਦਵਾਂਗੇ, ਦੋ ਟਾਈਮ 25 ਤੋਂ 26 ਕਿਲੋ ਦਵਾਂਗੇ ਆਪਾਂ, ਠੰਡਾ ਪੂਰਾ ਤਿਆਰ ਆ ਪੂਰਾ।
ਹੁਣ ਤਿਆਰ ਆ?
ਇਹ ਚੱਲਦੀ ਹੈ ਪੀਕ ਲੈਵਲ ਤੇ ਪੂਰਾ। ਮੇਰਾ ਪੇਜ ਚੱਲਦਾ ਲੱਕੀ ਡੇਅਰੀ ਫਾਰਮ ਤੇ, ਉਹ ਤਾਂ ਲੈਬ ਚਵਾਈਆਂ ਤੇ ਵੀ ਦੇ ਸਕਦਾ ਬੰਦਾ।
ਹਾਂਜੀ, ਹੋਈਆਂ ਵਾਂ।
ਹਾਂਜੀ, ਇਹ ਲੈਬ ਚਵਾਈਆਂ ਹੋਈਆਂ ਹੋਈਆਂ ਇਹਦੀਆਂ।
ਠੀਕ ਹੈ ਜੀ। ਕਿੰਨਾ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਸੂਈ ਨੂੰ 7-8 ਦਿਨ ਹੋਏ, ਸੱਤਵਾਂ ਦਿਨ ਆਇਆ ਅੱਠਵਾਂ।
ਮਤਲਬ ਹਫ਼ਤਾ ਕੁ ਮੰਨ ਲਗਿਆ ਨਾ।
ਹਾਂਜੀ ਵੀਰੇ।
ਠੀਕ ਆ।
ਮਾਰੋ ਬੱਚਾ ਹੀ ਜਰਸੀ ਜਨਮ ਦਿੱਤਾ ਬੱਚੇ ਨੇ ਉਹਨੇ।
ਬੱਸਾ
ਹਾਂ, ਜਰਸੀ ਦਾ ਜੀ।
ਜਰਸੀ ਚ?
ਹਾਂਜੀ, ਵੈਸੇ ਜਰਸੀ ਦਾ।
ਜਰਸੀ ਦਾ ਸੀਮਨ ਲਵਾਇਆ ਹੋਣਾ ਨਾ।
ਤੇ ਸਾਹੀਵਾਲ ਚ ਜਰਸੀ ਦਾ ਸੀ ਹੁਣ ਮੁੱਲ ਲਵਾਇਆ ਸੀਗਾ।
ਠੀਕ ਆ, ਠੀਕ ਆ।
ਹਾਂਜੀ ਵੀਰੇ, ਹੁਣ ਬੱਚੀ ਲੈਣੀ ਬੰਦੇ ਨੇ। ਹਾਂਜੀ ਵੀਰੇ।
ਤੇ ਸੂਆ ਕਿਹੜਾ ਸੂਈ ਆ?
ਸੂਆ ਵੀਰੇ ਤੀਜੇ ਸੂਈ ਹੈ ਜੀ ਇਹ।
ਤੀਜੇ ਸੂਏ ਸੂਈ ਆ।
ਤੀਜੇ ਸੂਈ ਆ।
ਠੀਕ ਆ। ਤੇ ਊਂ ਚੰਗੀ ਆ ਨਾ, ਢਾਂਚਾ ਢੂੰਚਾ ਬਹੁਤ ਵੱਡਾ ਹਨਾ।
ਢਾਂਚਾ ਹੀ ਵੀਰੇ ਇੱਕ ਇਹਦੀ ਸਾਈਡ ਤਾਂ ਸਾਹੀਵਾਲ ਆ ਨਾ, ਉਹ ਨਿਆਣਾ ਪਾਉਂਦੇ, ਨਿਆਣਾ ਨੂਣਾ ਪਾਉਣ ਦੀ ਕੋਈ ਲੋੜ ਨਹੀਂ ਇਹਨੂੰ।
ਠੀਕ ਆ,
ਚਾਹੇ ਹੁਣ ਖੜੀ ਧਾਰਾਂ ਮਾਰੇ, ਦੋਨੇ ਪਾਸੇ ਬਈ ਚਲੋ, ਮੱਝਾਂ ਵਾਲਾ ਕੰਮ ਆ, ਕੋਈ ਦਾਣਾ ਪਾਉਣ ਦੀ ਲੋੜ ਨਹੀਂ। ਬੱਚਾ ਵੀ ਨਾ ਛੱਡੋ, ਚਾਹੇ ਬੱਚਾ ਪਰੇ ਲੈ ਜਾਓ, ਕੋਈ ਮਤਲਬ ਨਹੀਂ ਬੱਚੇ ਦਾ।
ਠੀਕ ਆ, ਠੀਕ ਆ।
ਜਿਹੜੀ ਉੱਪਰ ਵਾਲੀ ਕਰਦੀ ਕੋਈ।
ਵੀ ਜਾਣੀ ਕਿ ਠੰਡੀ ਸੀਲ ਹੀ ਆ ਨਾ।
ਕੋਈ ਕਰਦੀ ਵੀਰੇ, ਪੂਰਾ ਠੰਡੀ ਆ ਜੀ। ਹਾਂਜੀ
ਤੇ ਉਹ ਮਾਰਨ ਮੂਰਨ ਵਾਲਾ ਚਾਂਸ ਵੀ ਹੈ ਨਹੀਂ ਕੋਈ।
ਵੀਰੇ, ਜਮਾ ਹੀ ਹੈ ਨਹੀਂ, ਬਾਹਲੀ ਠੰਡੀ ਬੱਚੀ ਆ ਜੀ ਇਹ।
ਠੀਕ ਆ,
ਤੇ ਕਿੰਨਾ ਦੁੱਧ ਆ ਬਾਈ ਹੁਣ ਇਹਦਾ?
ਦੁੱਧ ਵੀਰੇ 27 ਕਿਲੋ ਕੰਡੇ ਦਾ ਬੋਤਲ ਮਾਈ। ਆਪਣੇ ਪੇਜ ਤੇ ਵੀ ਚਵਾਈਆਂ ਪਈਆਂ ਹੋਈਆਂ ਇਹਦੀਆਂ।
ਠੀਕ ਆ,
ਠੀਕ ਆ ਜੀ।
ਪੇਜ ਆਪਣਾ ਲੱਕੀ ਡੇਅਰੀ ਫਾਰਮ ਦੇ ਨਾਂ ਤੇ ਵੀਰੇ।
ਠੀਕ ਆ। ਲੱਕੀ ਡੇਅਰੀ ਫਾਰਮ ਤੇ ਫੇਸਬੁੱਕ ਤੇ ਚੱਲਦੀ।
ਹਾਂਜੀ, ਫੇਸਬੁੱਕ ਤੇ ਵੀਰੇ ਆਪਣਾ ਪੇਜ ਆ ਜੀ।
ਸਾਫ ਸੁਥਰੀ ਆ ਬਾਈ ਉਹ?
ਵੀਰੇ ਮੇਰੇ ਪੇਜ ਤੇ ਜਿਹਨੇ ਦੇਖਣੀ ਆ ਨਾ, ਪਹਿਲਾਂ ਪੇਜ ਤੇ ਚਵਾਈਆਂ ਦੇਖਿਓ ਜੀਆਂ ਹੋਈਆਂ ਹੋਈਆਂ ਆਪਣੀਆਂ ਇਹਦੇ।
ਠੀਕ ਆ, ਵੀ ਤਸੱਲੀ ਪੂਰੀ ਕਰੇ ਹਨਾ।
ਠੀਕ ਆ ਬਾਈ,
ਤਸੱਲੀ ਕਰੇ ਫੇਰ ਇੱਕ ਫੋਨ ਲਾਵੇ ਬੰਦਾ ਵੀਰੇ ਆਪਾਂ ਨੂੰ।
ਠੀਕ ਆ। ਤੇ ਮੁੱਲ ਕਿੰਨਾ ਰੱਖਦੇ ਆਪਾਂ?
ਮੁੱਲ ਦਾ ਵੀਰੇ 1.20 ਆ ਜੀ ਇਹਦਾ।
ਇੱਕ ਵੀ ਕਿੱਥੋਂ ਦੇ ਦੇਣੀ ਆ?
ਹਾਂਜੀ ਵੀਰੇ। ਬਾ ਵੀਰੇ ਲੱਖ ਦੀ ਦੇਣੀ ਆ, ਲੱਖ ਤੋਂ ਉੱਪਰ ਛੱਡਣੀ ਆ ਆਪਾਂ। ਬੱਸੀ ਚੰਗੀ ਆ ਵੀਰੇ, ਪਹਿਲਾਂ ਆ ਕੇ ਬੰਦਾ ਮੇਰੇ ਕੋਲੋਂ ਮਾਲ ਬਹੁਤ ਖੜਾ, ਜਾਂ ਦੋ ਡੰਗ ਚਵਾ ਕੇ ਲੈ ਕੇ ਜਾਵੇ ਵੀਰੇ ਪਿੰਡੋਂ ਆਪਣੇ, ਤਸੱਲੀ ਰਹਿਣ ਸਹਿਣ ਦੀ ਪੂਰੀ ਆਪਣੇ ਕੋਲ ਉਹ ਆ
ਤਸੱਲੀ ਕਰ ਲੈ ਜਿਵੇਂ ਮਰਜੀ।
ਠੀਕ ਆ ਵੀ, ਜਾਣੀ ਕਿ ਤਸੱਲੀ ਕਰਕੇ ਲੈ ਜੇ ਹਨਾ।
ਸੁਵਿਧਾ ਪੂਰੀ ਵੀਰੇ, ਤਸੱਲੀ ਕਰਕੇ ਚਾਰ ਡੰਗ ਚੋ ਕੇ ਲੈ ਕੇ ਜਾਵੇ ਵੀਰੇ।
ਸਹੀ ਗੱਲ, ਫੇਰ ਤਾਂ ਕੋਈ ਡਾਊਟ ਵੀ ਨਹੀਂ ਰਹਿੰਦਾ ਹਨਾ ਜਦੋਂ ਆਪਾਂ ਚੋਲੀ।
ਵੀਰੇ ਪਤਾ ਕੀ ਆ, ਆਪਣੇ ਕੋਲ ਮਾਲ 7 ਤੋਂ 8 ਗਾਈਆਂ ਬੜੀਆਂ ਟੌਪ ਦੀਆਂ ਖੜੀਆਂ ਹੁੰਦੀਆਂ, ਤਸੱਲੀ ਕਰ ਕਰਕੇ ਲੈ ਕੇ ਜਾਓ। ਜਿਹਨੇ ਆਉਣੀ ਆ ਨਾ ਮੇਰੇ ਕੋਲ ਆਓ, 2 ਦਿਨ ਦੇ ਰਹਿਸ਼ ਕਰਕੇ ਆਵੇ ਮੇਰੇ ਕੋਲ ਜਿਹਨੇ ਆਉਣਾ, ਤਸੱਲੀ ਕਰਕੇ।
ਠੀਕ ਆ, ਆਇਓ ਤਸੱਲੀ ਕਰ ਲਈ ਚੋਲੀ ਹਨਾ, ਫੇਰ ਕੋਈ ਡਾਊਟ ਹੀ ਨਹੀਂ ਰਹਿੰਦਾ ਗਾ।
ਹਾਂਜੀ ਵੀਰੇ, ਹਾਂਜੀ ਕੋਈ ਡਾਟ ਨਹੀਂ ਵੀਰੇ, ਤਸੱਲੀ ਕਰਕੇ ਲੈ ਕੇ ਜਾਓ। ਨਹੀਂ ਆਮ ਕੋਈ ਨਾ ਵਪਾਰੀ ਤਸੱਲੀ ਹੁੰਦਾ, ਆਪਾਂ ਕੰਡੇ ਤੋਂ ਤੋਲਮਾ ਦਵਾਂ, ਜਿੰਨਾ ਕਹਿੰਦਾ ਉਹਨਾਂ 100 ਗ੍ਰਾਮ ਵੀ ਨਹੀਂ ਘੱਟ ਹੋਊਗਾ ਵੀਰੇ ਆਪਣਾ।
ਸਹੀ ਗੱਲ ਆ।
ਠੀਕ ਆ।
ਉਹ ਫੇਰ ਤਾਂ ਪਿੱਛੇ ਕੀ ਰਹਿ ਗਿਆ ਹਨਾ।
ਹਾਂਜੀ ਵੀਰੇ।
ਤੇ ਜਿਹੜੀ ਇਹ ਦੂਜੇ ਨੰਬਰ ਤੇ ਆ ਬਾਈ?
ਜਿਹੜੀ ਆ ਦੂਜੇ ਨੰਬਰ ਤੇ ਆ ਬਾਈ,
ਇਹ ਵੀਰੇ ਪਲੂਨ ਖੀਰੀ ਬੱਸੀ ਹੈ ਜੀ ਇਹ।
ਪਲੂਣ ਖੀਰੀ ਆ,
ਅੱਛਾ, ਪਲੂਣ ਆ ਇਹ।
ਹਾਂਜੀ, ਖੀਰੀ ਬੱਸੀ ਹੈ ਜੀ ਇਹ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਇਹਨੂੰ 12 ਕੁ ਦਿਨ ਹੋ ਗਏ ਜੀ ਇਹਨੂੰ।
12 ਦਿਨ ਸੂਈ ਨੂੰ ਹੋ ਗਏ।
ਇਹਨੂੰ 12 ਦਿਨ।
ਹਾਂਜੀ, ਬੱਚਾ ਜੀ ਇਹਦੇ ਮਗਰ।
ਬੱਚਾ ਕੀ ਆ? ਬੱਚਾ ਮੂਹਰੇ ਖੜਾ ਹਨਾ।
ਹਾਂਜੀ, ਮੂਹਰੇ ਖੜਾ ਬੱਚਾ ਜੀ।
ਤੇ ਕਿੰਨਾ ਤਿਆਰ ਹੋਣ ਕੰਡੇ ਵਾਲਾ ਦੁੱਧ ਬਾਈ?
ਦੁੱਧ ਵੀਰੇ ਇਹਦਾ 28 ਕਿਲੋ ਤੋਂ ਪਲੱਸ ਹੈ ਇਹਦੇ ਥੱਲੇ, 400 ਗ੍ਰਾਮ 450 ਗ੍ਰਾਮ 28 ਕਿਲੋ ਦਾ।
28 ਤੋਂ ਪਲੱਸ ਆ।
ਠੀਕ ਆ।
28 ਇੱਕ ਟਾਈਮ 14 ਕਿਲੋ ਹੁੰਦਾ, ਇੱਕ ਟਾਈਮ 14.5 ਕਿਲੋ ਹੁੰਦਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
10 ਕੁ ਦਿਨ ਹੋ ਗਏ ਵੀਰੇ ਨੂੰ।
ਕਰ ਜੂ 30 ਤੂੰ
ਹਾਂ ਵੀਰੇ, 30 ਕਰ ਦੇਣੀ ਯਾਰ, 30 ਦਾ ਆਰਾਮ ਨਾਲ ਕਰੋ, 30 ਤੋਂ ਬਾਹਰ ਜਾਊਗੀ।
ਉਹ ਸਾਫ ਸੂਫ ਹੋ ਗਿਆ, ਦੋਨੇ ਸਾਫ ਹੋ ਗਈਆਂ।
ਨਹੀਂ ਵੀਰੇ, ਇਹਦਾ ਕੱਟ ਕੁੱਟ ਚੱਲਣਾ ਹਜੇ।
ਚੱਲਣਾ ਹੋਇਆ ਤਾਂ ਦਿਨ ਥੋੜੇ ਹੋਏ ਆ,
ਇਹਦਾ ਚੱਲਣ ਵਾਲੀ ਉਹ ਦੂਜੀ ਹੋ ਗਈ ਸਾਹੀਵਾਲ।
ਉਹ ਨਹੀਂ, ਉਹ ਸਾਊ ਵੀ ਨਹੀਂ ਹੋਈ।
ਅੱਛਾ, ਉਹ ਵੀ ਰਹਿੰਦੀ ਆ ਜੀ।
ਉਹ ਵੀ ਦਿਨ ਥੋੜੇ ਹੋਏ ਨਾ ਹਜੇ।
ਠੀਕ ਆ,
ਕਾੜ ਫਿਰ 10-15 ਦਿਨਾਂ ਚੱਲਦਾ ਹਨਾ,
ਠੀਕ ਆ,
ਹਾਂਜੀ, ਕਹਾਂ ਚੱਲਿਆ ਨਹੀਂ ਵੀਰੇ ਬੱਚੇ।
ਫਿਰ ਉਹ ਤੋਂ ਬਾਅਦ ਦੁੱਧ ਹੋਰ ਵਧੂ ਹਨਾ।
ਹਾਂਜੀ ਵੀਰੇ, ਕੱਲ ਦੀ ਸ਼ਾਮ ਦੀ ਇਹ ਚੋਈ ਹੋਈ ਆ, ਕੋਈ ਬਾਜ਼ਾਰ ਨਹੀਂ ਹੈਗਾ, ਡੰਗ ਦੀ ਹੋਈ ਆ ਇਹ। ਜਿਵੇਂ ਆ ਲੋਕ ਕਹਿੰਦੇ ਵੀ ਏਕੜ ਲੱਗੀ ਆ, ਕੋਈ ਏਕੜ ਉਕੜ ਨਹੀਂ ਹੈ ਵੀਰੇ, ਡੰਗ ਦੀ ਹੋਈ ਆ ਵੀਰੇ।
ਠੀਕ ਆ।
ਜੇ ਏਕੜ ਲਾਉਂਦਾ ਨਾ ਦੁੱਧ ਹੋਰ ਮਚਾ ਜਾਣਾ ਸੀ ਇਹਨੇ, ਇਹ
ਠੀਕ ਆ।
ਉਹ ਢਾਂਚੇ ਦੀਆਂ ਚੰਗੀਆਂ ਦੋਵੇਂ ਹਨਾ।
ਡੰਗ ਦੀ ਹੋਈ ਆ ਵੀਰੇ।
ਦੋਵੇਂ ਕੱਦ ਬੰਦੀਆਂ ਵੀ ਠੀਕ ਨੇ, ਢਾਂਚਾ ਹਲਾਣਾ ਭਰਨਾ ਵੀ ਠੀਕ ਆ ਨਾ।
ਹਾਂਜੀ ਵੀਰੇ, ਕੱਦ ਵੀਰੇ ਦੇਖੋ ਮੇਰੇ ਜਿੰਨੀ ਹਾਈਟ ਆ, ਦੇਖੋ ਕੱਦ, ਕਿਉਂਕਿ ਮੰਡੀ 'ਚ ਇਹ ਨਾਲ ਦੀਆਂ ਗਣਮੀ ਚਣਮੀ ਮੱਛੀਆਂ ਹੁੰਦੀਆਂ ਇਹ ਨਾਲ ਦੀਆਂ ਹੈਗੀਆਂ ਆਪਣੇ ਕੋਲ।
ਹਾਂ
ਸਹੀ ਗੱਲ ਆ।
ਸਾਹੀਵਾਲ ਤਾਂ ਸ਼ਾਇਦ ਸਾਰੀ ਮੰਡੀ 'ਚ ਨਹੀਂ ਇਹੋ ਜਿਹੀ ਆਈ ਹੋਣੀ ਵੀਰੇ ਅੱਜ।
ਤੇ ਬਾਕੀ ਮੈਨੂੰ ਐਂ ਲੱਗਦਾ ਵੀ ਇਹਨਾਂ ਦੋਵਾਂ ਦੀ ਫੈਟ ਵੀ ਚੰਗੀ ਹੋਊ ਹਨਾ।
ਹਾਂ, ਇਹ ਤਾਂ ਗੱਲ ਹੈਗੀ ਆ।
ਫੈਟ ਦਾ ਵੀਰੇ ਉਹਦੀ ਚੰਗੀ ਆ, ਦੁੱਧ ਪੀਣ 'ਚ ਬਹੁਤ ਸਵਾਦ ਆ ਵੀਰੇ ਆਪਣੀ।
ਸਾਹੀਵਾਲ ਦੀ ਚੰਗੀ ਹੁੰਦੀ ਹੁੰਦੀ ਹੈ ਨਾ, ਮੈਨੂੰ
ਸਾਹੀਵਾਲ ਦੀ।
ਹਾਂਜੀ ਵੀਰੇ।
ਲੱਗਦਾ ਇਹਦੀ ਵੀ ਫੈਟ ਵਧੀਆ ਹੋਊ ਹਨਾ।
ਨਹੀਂ, ਇਹਦੀ ਵਧੀਆ ਕਰਾਓ ਸਹੀ ਥੋੜੀ ਜਿਹੀ।
ਠੀਕ ਆ।
ਤੇ ਕੀ ਮੁੱਲ ਕਰਿਆ ਵੀਰੇ?
ਇਹਦਾ ਮੁੱਲ ਵੀਰੇ 160 ਹੈ ਜੀ।
160 ਆ। ਇਹ ਕਿੰਨੇ ਦੇਣੀ ਆ?
ਇਹ ਵੀਰੇ 140 ਦੀ ਦਵਾਂਗੇ ਆਪਾਂ ਜੀ,
140 ਦੀ।
40 ਦੀ।
140 ਦਵਾਂਗੇ ਜੀ ਵੀਰੇ।
ਠੀਕ ਆ,
ਹਾਂਜੀ, ਪੂਰੀ ਠੰਡੀ ਆ, ਜਿਵੇਂ ਦੋਨੇ ਪਾਸੇ ਬਹਿ ਕੇ ਚੋਈ ਚੱਲੇ, ਮਸ਼ੀਨ ਲਾ ਲਓ, ਜਮਾਂ ਠੰਡੀ ਆ ਬੱਸੀ ਵੀਰੇ ਪੂਰੀ ਇਹ,
ਠੀਕ ਆ, ਠੀਕ ਆ, ਸਾਫ ਸੁਥਰੀ ਆ।
ਠੀਕ ਆ,
ਸਾਫ ਸੁਥਰੀ ਆ ਵੀਰੇ, ਇਹਦੇ ਤਸੱਲੀ ਕਰਕੇ ਲੈ ਕੇ ਜਾਵੇ ਆਲਾ ਖੋਲ ਆਪਣਾ।
ਠੀਕ ਆ, ਬਾਕੀ ਮੌਕੇ ਤੇ ਹੋ ਜੂ ਗੱਲਬਾਤ ਕਰਨ ਤੇ ਹਨਾ।
ਠੀਕ ਆ ਬਾਈ,
ਮੌਕੇ ਤੇ ਵੀਰੇ ਦੁੱਧ ਦੀਆਂ ਨਹੀਂ ਆਪਣੇ ਪੇ ਢੇਰੀਆਂ ਵਿੱਚ ਚਵਾਈਆਂ ਹੋਈਆਂ ਹੋਈਆਂ ਦੁੱਧ ਦੀਆਂ ਨੇ।
ਠੀਕ ਆ।
ਠੀਕ ਆ ਬਾਈ।
ਹਾਂਜੀ ਵੀਰੇ,
ਤੇ ਆਪਣਾ ਜਿਵੇਂ ਵਪਾਰ ਦਾ ਕੰਮ ਆ ਬਾਈ, ਘਰੇ ਪਸ਼ੂ ਵੀ ਹੁੰਦੇ ਹੋਣਗੇ ਨਾ?
ਘਰੋਂ ਵੀਰੇ ਆਪਣੇ ਕੋਲ ਟੌਪ ਦੀਆਂ ਬੱਸੀਆਂ ਹੁੰਦੀਆਂ, ਯਾਨੀ ਕਿ ਵੱਡੀ ਵੱਡੀ ਤੋਂ ਵੱਡੀ ਗਾਂ ਆਉਂਦੀ ਆਪਣੇ ਕੋਲ, 40 ਲੀਟਰ ਤੱਕ ਆਪਣਾ ਗਾਂ ਮਿਲ ਜਾਂਦੀ ਆਪਣੇ ਕੋਲ ਵੀਰੇ।
ਠੀਕ ਆ,
20 ਤੋਂ ਲੈ ਕੇ 40 ਲੀਟਰ ਦਾ ਗਾਂ ਖੜੀ ਹੁੰਦੀ ਆਪਣੇ ਕੋਲ ਵੀਰੇ।
ਮਤਲਬ ਹਰੇਕ ਤਰ੍ਹਾਂ ਦਾ ਮਾਲ ਮਿਲ ਜਾਂਦਾ ਹਨਾ।
ਨਹੀਂ, ਹਰੇਕ ਤਰ੍ਹਾਂ ਦੀ ਵੱਡੀ ਮਿਲਦੀ ਵੀਰੇ, ਛੋਟੀ ਗਾਂ ਨਹੀਂ ਮਿਲਦੀ ਆਪਣੇ, ਵੱਡੀ ਗਾਂ ਮਿਲਦੀ ਆਪਣੇ ਕੋਲ।
ਅੱਛਾ, ਵੱਡੀਆਂ ਹੀ ਮਿਲਣਗੀਆਂ,
ਵੱਡੀ ਮਿਲੋ, ਇਕੱਲੀ ਗਾਈਂ ਦਾ ਕੰਮ ਹੀ ਆਪਣਾ, ਮੱਝ ਦਾ ਹੈ ਨਹੀਂ ਵੀਰੇ।
ਮੱਝਾਂ ਦਾ ਹੈ ਨਹੀਂ ਵੀ ਕੱਲੀਆਂ ਗਾਵਾਂ ਦੇ ਸਪੈਸ਼ਲ।
ਨਹੀਂ, ਇਕੱਲੀ ਗਾਂ ਦਾ ਕੰਮ ਹੀ ਹੈ, ਇਕੱਲੀ ਗਾਵਾਂ ਦਾ ਹੀ ਹੈ ਵੀਰੇ ਆਪਣੇ ਕੋਲ।
ਗਾਵਾਂ ਦੇ ਵਿੱਚ HF ਤੇ ਸਾਹੀਵਾਲ ਜਰਸੀ ਵੀ ਆ ਜਾਂਦੀ ਆ,
ਵੀਰੇ ਜਰਸੀ ਘੱਟ ਹੈ, HF ਜ਼ਿਆਦਾ ਆਉਂਦੀ ਹੈ ਜੀ।
ਜਾਣੀ ਕਿ ਜ਼ਿਆਦਾ HF ਆ ਗਈ।
ਹਾਂਜੀ, HF ਜ਼ਿਆਦਾ ਆ ਵੀਰੇ ਆਪਣਾ।
ਠੀਕ ਆ, ਤੇ ਜਾਣੀ ਹੈ ਚੰਗੇ ਮੁੱਲ ਦੀਆਂ।
ਚੰਗੀਆਂ। ਹਾਂਜੀ ਵੀਰੇ।
ਠੀਕ ਆ।
ਤੇ ਬਾਈ ਆਪਣਾ ਨੰਬਰ ਦੁਬਾਰੇ ਬੋਲ ਦਿਓ ਤੇ ਐਡਰੈਸ।
ਨੰਬਰ ਜੀ ਮੇਰਾ 8437777231 ਜੀ।
ਦੁਬਾਰੇ ਬੋਲ ਦਿਓ।
8437777231 ਜੀ।
ਠੀਕ ਆ।
ਜੇ ਬਾਈ ਦੋਨੇ ਇਕੱਠੀਆਂ ਕਿਸੇ ਨੇ ਲੈਣੀਆਂ ਹੋਣ ਹਨਾ, ਜੇ ਦੋਨਾਂ ਦਾ ਇਕੱਠੀਆਂ ਦਾ ਮੁੱਲ ਕਰੀਏ?
ਠੀਕ ਆ ਬਾਈ।
ਦੋਨਾਂ ਵੀਰੇ ਦਵਾਂਗੇ ਆਪਾਂ 270 ਦੀਆਂ ਜੀ।
270 ਦੀਆਂ ਨੇ ਦੋਨੇ?
ਹਾਂਜੀ ਵੀਰੇ।
ਠੀਕ ਆ, ਜੇ ਇਕੱਠੀਆਂ ਲੈਣੀਆਂ ਤਸੱਲੀ ਬਾਕੀ ਘਰੋਂ ਬੰਦਾ ਕਰ
ਵੀਰੇ। ਆਪਣੇ ਇਹਦੀ ਵੀ ਗਾਂ ਦੀ ਲੈਬ ਚਵਾਈਆਂ ਪਈਆਂ ਹੋਈਆਂ ਵੀਰੇ, ਆਪਣੇ ਲੈਬ ਚਵਾਈਆਂ ਪਹਿਲਾਂ ਦੇਖ ਮੇਰੇ ਪੇਜ ਤੇ, ਹਰ ਰੋਜ਼ ਦੀਆਂ ਟਾਈਮ ਟੂ ਟਾਈਮ ਲੈਬ ਚੋਈਆਂ ਹੋਈਆਂ ਆਪਾਂ ਵੀਰੇ।
ਠੀਕ ਆ ਬਾਈ।
ਕੰਡੇ ਤੇ ਰੱਖ ਕੇ ਦੁੱਧ, ਇਹ ਨਹੀਂ ਕੱਪੜ ਨਾਲ ਮਿਣਿਆ, ਕੰਡੇ ਤੇ ਰੱਖ ਕੇ ਦੁੱਧ ਮਿਣਿਆ ਹੋਇਆ ਲੈਬ ਦੇ ਉੱਤੇ। 4 ਦਿਨ ਲਗਾਤਾਰ ਲੈਬ ਚੋਈਆਂ ਹੋਈਆਂ ਜੀ।
ਠੀਕ ਆ ਬਾਈ, ਧੰਨਵਾਦ ਬਾਈ।
ਓਕੇ ਬਾਈ।
ਤੋਂ ਡਿਟੇਲ ਦੋਵਾਂ ਦੀ ਲੈਤੀ ਆਪਾਂ, ਸਾਹੀਵਾਲ ਵੀ ਚੰਗੀ ਆ ਤੇ ਜਿਹਨੂੰ ਵੀ ਪਸੰਦ ਆਉਂਦੀਆਂ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਨੰਬਰ ਐਡਰੈਸ ਤੁਹਾਨੂੰ ਲੈ ਕੇ ਦੇਤਾ।